ਤੁਹਾਡੀਆਂ ਅੱਖਾਂ ਬਣ ਕੇ ਸਾਰੀ ਜ਼ਿੰਦਗੀ ਇਹਨਾਂ ਨੇ ਸੱਤ ਸਾਲ ਤੁਹਾਡਾ ਸਾਥ ਦਿੱਤਾ।
ਹਾਂ ਜੀ।
ਇੰਨੇ ਸਾਲ ਹੋ ਗਏ ਬਾਪੂ, ਹਰ ਥਾਂ ਤੇ ਤੁਹਾਨੂੰ ਕੌਣ ਲੈ ਕੇ ਜਾਂਦਾ ਸੀ?
ਜਿੰਦਰ ਮੋਹਨ।
ਗਿੰਦਰ ਮੋਹਨ।
ਜਿੰਦਰ ਮੋਹਨ ਲੈ ਕੇ ਜਾਂਦੇ।
ਬਾਪੂ ਕਾਕਾ ਅੱਜ ਅੱਖਾਂ ਦੇ ਵਿੱਚੋਂ ਹੰਝੂ ਡਿੱਗ ਰਹੇ ਨੇ, ਰੋ ਰਿਹਾ। ਇਹਨਾਂ ਅੱਖਾਂ ਦੇ ਵਿੱਚ ਰੌਸ਼ਨੀ ਤਾਂ ਨਹੀਂ ਹੈ, ਪਰ ਇਹਨਾਂ ਅੱਖਾਂ ਦੇ ਵਿੱਚ ਪਾਣੀ ਹਜੇ ਸੁੱਕਿਆ ਨਹੀਂ। ਪੰਜ ਸਾਲ ਹੋ ਗਏ ਬਾਪੂ ਗਿੰਦਰ ਮੋਹਨ ਸਿੰਘ ਕੁਲਵੀਰ ਸਿੰਘ ਕਾਕੇ ਨੂੰ ਜੇ ਬਾਥਰੂਮ ਚੱਲਿਆ ਤਾਂ ਵੀ ਨਾਲ ਲੈ ਕੇ ਜਾਣਾ, ਜੇ ਖਾਣਾ ਖਾਣਾ ਤਾਂ ਵੀ ਨਾਲ ਹੀ, ਜੇ ਦਵਾਈ ਲੈਣ ਜਾਣਾ ਤਾਂ ਵੀ ਨਾਲ ਹੀ, ਹਰ ਇੱਕ ਥਾਂ ਤੇ ਇਹ ਦੋਨੋਂ ਬਜ਼ੁਰਗ ਇਕੱਠੇ ਇੱਕ ਦੂਜੇ ਦਾ ਹੱਥ ਫੜ ਕੇ ਆਪਣਾ ਐ ਜੀਵਨ ਬਤੀਤ ਕਰਦੇ। ਬਾਪੂ ਬਿਜਲੀ ਬੋਰਡ 'ਚ ਜੌਬ ਕਰਦਿਆਂ ਕਰਦਿਆਂ ਚੌਂਕੀਆਂ ਲਾਉਣ ਲੱਗ ਗਿਆ, ਪੁੱਛਾਂ ਦੇਣ ਲੱਗ ਗਿਆ, ਲੋਕਾਂ ਦਾ ਇਕੱਠ ਹੋਣ ਲੱਗ ਗਿਆ। ਪਤਾ ਨਹੀਂ ਆਪਦਾ ਹੀ ਕਿਹੜਾ ਕੁਛ ਕੀਤਾ ਹੋਇਆ ਪੁੱਠਾ ਪੈ ਗਿਆ। ਪਹਿਲਾਂ ਤਾਂ ਭੈਣ ਮੈਂਟਲੀ ਅਪਸੈਟ ਹੋ ਗਈ, ਫਿਰ ਬਾਪੂ ਵੀ ਅਪਸੈਟ ਹੋ ਗਿਆ। ਅੱਜ ਤੋਂ ਛੇ ਕੁ ਮਹੀਨੇ ਪਹਿਲਾਂ ਸਾਨੂੰ ਪਤਾ ਲੱਗਿਆ ਬਾਪੂ ਦੀ ਛਾਤੀ 'ਚ ਕੈਂਸਰ ਆ, ਔਰ ਉਹ ਕੈਂਸਰ ਇੰਨਾ ਜ਼ਿਆਦਾ ਅੰਦਰ ਫੈਲਿਆ ਹੋਇਆ ਸੀ, ਫੂਡ ਪਾਈਪ 'ਚ, ਲੰਗਸ ਦੇ ਵਿੱਚ ਸਾਰੇ, ਉਹਦੀ ਕੋਈ ਸਰਜਰੀ ਵੀ ਨਹੀਂ ਹੋ ਸਕਦੀ ਸੀ। ਸੱਤ ਸਾਲ ਛੇ ਮਹੀਨੇ ਤੇ ਤੇਈ ਦਿਨਾਂ ਦਾ ਵਕਤ ਬਾਪੂ ਜੀ ਨੇ ਸੁਪਨਿਆਂ ਦੇ ਘਰ 'ਚ ਬਤੀਤ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਪੂ ਗਿੰਦਰ ਮੋਹਨ ਸਿੰਘ ਜੀ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਪਰਿਵਾਰ ਦੇ ਪੁਰਾਣੇ ਮੈਂਬਰਾਂ ਦੇ ਵਿੱਚੋਂ ਇੱਕ। ਵੀਹ ਸੌ ਅਠਾਰਾਂ ਦੇ ਵਿੱਚ ਬਾਪੂ ਜੀ ਨੂੰ ਅਸੀਂ ਰਾਜਿਆਂ ਦਾ ਸ਼ਹਿਰ ਫਰੀਦਕੋਟ ਉੱਥੋਂ ਲੈ ਕੇ ਆਏ ਸੀ। ਬਾਪੂ ਅੱਖਾਂ ਤੋਂ ਅੰਨ੍ਹਾ ਸੀ, ਘਰ ਦੇ ਵਿੱਚੋਂ ਰੁੜ ਰੁੜ ਕੇ ਬਾਹਰ ਨਿਕਲਦਾ ਤੇ ਥੋੜ੍ਹਾ ਬਹੁਤਾ ਤੁਰਦਾ ਤੁਰਦਾ ਦੁਕਾਨਾਂ ਦੇ ਮੂਹਰੇ ਜਾ ਖੜਦਾ, ਜਿੱਥੋਂ ਕਿ ਕੋਈ ਬ੍ਰੈਡ ਫੜਾ ਦਿੰਦਾ, ਕੋਈ ਸਮੋਸਾ ਫੜਾ ਦਿੰਦਾ, ਕੋਈ ਇਹਦੇ ਹੱਥ 'ਚ ਜੱਗ ਹੁੰਦਾ ਸੀ ਇੱਕ ਗੰਦਾ ਜਿਹਾ, ਉਹਦੇ ਵਿੱਚ ਕੋਈ ਚਾਹ ਪਾ ਦਿੰਦਾ ਤੇ ਉਵੇਂ ਹੀ ਸਾਰਾ ਸਮਾਨ ਇਕੱਠਾ ਕਰਕੇ ਆ ਕੇ ਫੇਰ ਉਸ ਖੰਡਰ ਵਰਗੇ ਘਰ 'ਚ ਵੜ ਜਾਂਦਾ। ਬਸ ਅੰਦਰ ਬੈਠਾ ਉਵੇਂ ਹੀ ਗੰਦੇ ਮੰਦੇ ਹੱਥਾਂ ਨਾਲ ਸਿਰ 'ਚ ਜਟਾਵਾਂ ਬੱਝੀਆਂ ਹੋਈਆਂ, ਸਾਲਾਂ ਬੱਧੀ ਸਮਾਂ ਬੀਤ ਗਿਆ ਸੀ, ਨਹਾਤਿਆਂ ਹੋਇਆਂ ਜ਼ਿੰਦਗੀ ਕੱਟੀ ਜਾਂਦਾ ਸੀ। ਉਸ ਰਾਜਿਆਂ ਦੇ ਸ਼ਹਿਰ 'ਚ ਦੁਨੀਆ ਵੀ ਵਸਦੀ ਸੀ, ਆਸ-ਪਾਸ ਲੋਕ ਵੀ ਰਹਿੰਦੇ ਸੀ, ਬਾਪੂ ਦੇ ਚਾਚੇ ਤਾਏ ਦੇ ਪੁੱਤ ਵੀ ਉੱਥੇ ਰਹਿੰਦੇ ਸੀ।
ਪਰ ਬਾਪੂ ਲਵਾਰਸ ਸੀ। ਸਾਨੂੰ ਕੈਂਸਰ ਰੋਕੂ ਸੰਸਥਾ ਦੇ ਵਿੱਚ ਚਲਾਉਂਦੇ ਨੇ ਵੀਰ ਹੁਣੀ, ਮੱਘਰ ਸਿੰਘ ਹੁਣੀ, ਉਹਨਾਂ ਨੇ ਵੀਡੀਓ ਬਣਾ ਕੇ ਭੇਜੀ, ਫੋਨ ਕਰਕੇ ਦੱਸਿਆ ਵੀ ਇੱਕ ਬਜ਼ੁਰਗ ਆ ਵੀ ਜਿਹੜਾ ਪੜ੍ਹਿਆ ਲਿਖਿਆ ਸੀ, ਬਿਜਲੀ ਬੋਰਡ 'ਚ ਜੌਬ ਕਰਦਾ ਸੀ। ਇੱਕ ਇਹਦੀ ਭੈਣ ਆ ਜਿਹੜੀ ਵਧੀਆ ਵਾਲੀਬਾਲ ਦੀ ਖਿਡਾਰੀ ਸੀ, ਪੜ੍ਹੀ ਲਿਖੀ ਆ, ਬਲਬੀਰ ਕਾਲਜ ਦੇ ਪੜ੍ਹੇ ਨੇ ਦੋਨੇ ਭੈਣ ਭਰਾ। ਮਾਂ ਪਿਓ ਦੀ ਮੌਤ ਹੋ ਗਈ। ਗਿੰਦਰ ਮੋਹਨ ਸਿੰਘ ਦਾ ਵਿਆਹ ਵੀ ਹੋਇਆ ਸੀ। ਘਰ ਵਾਲੀ ਥੋੜੀ ਮੈਂਟਲੀ ਅਪਸੈਟ ਹੋ ਗਈ, ਉਹਦੇ ਪੇਕੇ ਲੈ ਗਏ ਉਹਨੂੰ ਨਾਲ, ਇੱਕ ਬੇਟੀ ਸੀ ਉਹਨੂੰ ਵੀ ਲੈ ਗਏ। ਉਸ ਤੋਂ ਬਾਅਦ ਬਾਪੂ ਦੀ ਮਾਤਾ ਜੀ ਤੇ ਪਿਤਾ ਜੀ ਦੀ ਵੀ ਮੌਤ ਹੋ ਗਈ, ਜੋ ਕਿ ਪਿਤਾ ਜੀ ਵੀ ਜੌਬ ਕਰਦੇ ਸੀ ਬਿਜਲੀ ਬੋਰਡ 'ਚ। ਬਾਪੂ ਬਿਜਲੀ ਬੋਰਡ 'ਚ ਜੌਬ ਕਰਦਿਆਂ ਕਰਦਿਆਂ ਚੌਂਕੀਆਂ ਲਾਉਣ ਲੱਗ ਗਿਆ, ਪੁੱਛਾਂ ਦੇਣ ਲੱਗ ਗਿਆ, ਲੋਕਾਂ ਦਾ ਇਕੱਠ ਹੋਣ ਲੱਗ ਗਿਆ। ਪਤਾ ਨਹੀਂ ਆਪਦਾ ਹੀ ਕਿਹੜਾ ਕੁਛ ਕੀਤਾ ਹੋਇਆ ਪੁੱਠਾ ਪੈ ਗਿਆ। ਪਹਿਲਾਂ ਤਾਂ ਭੈਣ ਮੈਂਟਲੀ ਅਪਸੈਟ ਹੋ ਗਈ, ਕਿਉਂਕਿ ਦੋਨੇ ਹੀ ਭੈਣ ਭਰਾ ਸੀ ਘਰ 'ਚ। ਫਿਰ ਬਾਪੂ ਵੀ ਅਪਸੈਟ ਹੋ ਗਿਆ। ਉਸ ਤੋਂ ਬਾਅਦ ਹਾਲਾਤ ਇੰਨੇ ਬਦਤਰ ਹੁੰਦੇ ਚਲੇ ਗਏ, ਦੋਨੋਂ ਭੈਣ ਭਰਾ ਨਾ ਨਹਾਉਣ ਧੋਣ ਦੀ ਸੋਝੀ, ਨਾ ਖਾਣ ਪੀਣ ਦੀ, ਨਾ ਕੱਪੜੇ ਪਾਉਣ ਦੀ, ਨਰਕ ਵਰਗੇ ਹਾਲਾਤਾਂ 'ਚ ਰਹਿਣ ਲੱਗੇ। ਬਾਪੂ ਦੀ ਹੌਲੀ ਹੌਲੀ ਅੱਖਾਂ ਦੀ ਰੋਸ਼ਨੀ ਵੀ ਚਲੀ ਗਈ। ਸ਼ਹਿਰ ਦੇ ਵਿੱਚ ਘਰ ਸੀ ਫਰੀਦਕੋਟ ਹੁੱਕੀ ਚੌਂਕ ਦੇ ਵਿੱਚ, ਤੇ ਉੱਥੋਂ ਬਾਪੂ ਦੇ ਨਾਨਕਾ ਪਿੰਡ ਵੀ ਨੇੜੇ ਹੀ ਸੀਗਾ। ਉਹਨਾਂ ਨੇ ਆ ਕੇ ਇਹਨਾਂ ਦੀ ਭੈਣ ਨੂੰ ਆਪਣੇ ਨਾਲ ਲੈ ਕੇ ਨਾਨਕੇ ਪਿੰਡ ਚਲੇ ਗਏ। ਜਿਹੜਾ ਬਾਪੂ ਦਾ ਘਰ ਸੀਗਾ ਉਹਨੂੰ ਅੱਧਾ ਵਿਚਾਲਿਓਂ ਵੱਢ ਕੇ ਭੈਣ ਦੇ ਹਿੱਸੇ ਦਾ ਘਰ ਵੇਚ ਕੇ ਉਹਦਾ ਹਿੱਸਾ ਵੀ ਨਾਲ ਲੈ ਗਏ, ਤੇ ਪਿੱਛੇ ਰਹਿ ਗਿਆ ਬਾਪੂ ਗਿੰਦਰ ਮੋਹਨ ਸਿੰਘ ਤੇ ਅੱਧਾ ਕੱਟਿਆ ਹੋਇਆ ਖੰਡਰਨੁਮਾ ਘਰ, ਟੁੱਟਿਆ ਹੋਇਆ ਦਰਵਾਜ਼ਾ ਤੇ ਘਰ ਦੇ ਵਿੱਚ ਬਰਾਂਡੇ 'ਚ ਮੂਹਰੇ ਛੱਤ ਦੇ ਬਰਾਬਰ ਤਿੱਕਰ ਲੱਗਿਆ ਹੋਇਆ ਕੂੜੇ ਦਾ ਗੰਦਗੀ ਦਾ ਢੇਰ, ਜਿਹਦੇ ਵਿੱਚ ਦੀ ਨਿਕਲ ਕੇ ਬਾਪੂ ਬੈਠ ਬੈਠ ਕੇ ਲੰਬਾ ਪੈ ਕੇ ਬਾਹਰ ਆਉਂਦਾ ਤੇ ਉਹਦੇ ਵਿੱਚ ਦੀ ਵੀ ਅੰਦਰ ਜਾਂਦਾ। ਜਿਸ ਦਿਨ ਅਸੀਂ ਵੀ ਗਏ, ਬੜੀ ਮੁਸ਼ਕਲ ਨਾਲ ਅਸੀਂ ਉਹਦੇ ਵਿੱਚ ਦੀ ਨਿਕਲ ਕੇ ਅੰਦਰ ਗਏ, ਬਾਪੂ ਗਿੰਦਰ ਮੋਹਨ ਸਿੰਘ ਜੀ ਨੂੰ ਉੱਥੋਂ ਲੈ ਕੇ ਆਏ ਤੇ ਬਾਪੂ ਜੀ ਦੀ ਇੱਥੇ ਆ ਕੇ ਸੇਵਾ ਸੰਭਾਲ ਸ਼ੁਰੂ ਹੋਈ, ਇਲਾਜ ਹੋਇਆ। ਬਾਪੂ ਜੀ ਦੀਆਂ ਦੋਨੋਂ ਅੱਖਾਂ ਦੀ ਰੋਸ਼ਨੀ ਵਾਪਸ ਆ ਗਈ, ਆਪਰੇਸ਼ਨ ਹੋ ਗਏ, ਦੋਨਾਂ ਅੱਖਾਂ ਤੋਂ ਦਿਖਣ ਲੱਗ ਗਿਆ। ਜਿਹੜਾ ਕਿ ਸੱਤ ਅੱਠ ਸਾਲਾਂ ਤੋਂ ਅੱਖਾਂ ਤੋਂ ਅੰਨਾ, ਉਹ ਰਾਜਿਆਂ ਦੇ ਸ਼ਹਿਰ 'ਚ ਘੁੰਮਦਾ ਸੀ। ਬਾਪੂ ਜੀ ਦੀ ਅੱਖਾਂ ਦੀ ਰੋਸ਼ਨੀ ਆਉਣ ਤੋਂ ਬਾਅਦ ਬਾਪੂ ਠੀਕ ਹੋ ਕੇ ਸਾਡੇ ਨਾਲ ਥੋੜੀ ਬਹੁਤੀ ਸੇਵਾ ਕਰਾਉਣ ਲੱਗ ਗਏ। ਸਾਡੇ ਸੁਪਨਿਆਂ ਦੇ ਘਰ ਵਿੱਚ ਵੀਹ ਸੌ ਵੀਹ ਦੇ ਵਿੱਚ ਇੱਕ ਬਜ਼ੁਰਗ ਬਾਪੂ ਕੁਲਵੀਰ ਸਿੰਘ ਕਾਕਾ ਆਏ, ਜਿਹੜੇ ਕਿ ਅੱਖਾਂ ਤੋਂ ਬਲਾਈਂਡ ਸੀ। ਉਹਨਾਂ ਦੀ ਅੱਖਾਂ ਦੀ ਰੋਸ਼ਨੀ ਬਿਲਕੁਲ ਖਤਮ ਹੋ ਗਈ ਸੀ, ਕਿਉਂਕਿ ਉਹਨਾਂ ਨੇ ਥਿਨਰ ਪੀ ਲਈ ਸੀ, ਪਿੱਛੋਂ ਹੀ ਲਾਈਟ ਚਲੀ ਗਈ ਸੀ ਤੇ ਡਾਕਟਰ ਕਹਿੰਦੇ ਸੀ ਇਹਨਾਂ ਦੀ ਅੱਖਾਂ ਕਦੇ ਵਾਪਸ ਨਹੀਂ ਆ ਸਕਦੀਆਂ। ਤੇ ਬਾਪੂ ਗੁਰਿੰਦਰ ਮੋਹਨ ਸਿੰਘ ਜੀ ਨੇ ਜਦੋਂ ਇਹ ਗੱਲਾਂ ਸੁਣੀਆਂ ਵੀ ਇਹ ਬੰਦੇ ਦੀਆਂ ਅੱਖਾਂ ਵਾਪਸ ਨਹੀਂ ਆਉਣੀਆਂ, ਪਤਾ ਨਹੀਂ ਮਹਾਰਾਜ ਨੇ ਸੋਝੀ ਦਿੱਤੀ, ਬਾਪੂ ਗੁਰਿੰਦਰ ਮੋਹਨ ਸਿੰਘ ਬਾਪੂ ਕੁਲਵੀਰ ਸਿੰਘ ਕਾਕੇ ਦੀਆਂ ਅੱਖਾਂ ਬਣ ਗਿਆ। ਵੀਹ ਸੌ ਵੀਹ ਤੋਂ ਵੀਹ ਸੌ ਪੱਚੀ 'ਚ ਖੜੇ ਅੱਜ ਪੰਜ ਸਾਲ ਹੋ ਗਏ। ਬਾਪੂ ਗੁਰਿੰਦਰ ਮੋਹਨ ਸਿੰਘ ਕੁਲਵੀਰ ਸਿੰਘ ਕਾਕੇ ਨੂੰ ਜੇ ਬਾਥਰੂਮ ਚੱਲਿਆ ਤਾਂ ਵੀ ਨਾਲ ਲੈ ਕੇ ਜਾਣਾ, ਜੇ ਖਾਣਾ ਖਾਣਾ ਤਾਂ ਵੀ ਨਾਲ ਹੀ, ਜੇ ਦਵਾਈ ਲੈਣ ਜਾਣਾ ਤਾਂ ਵੀ ਨਾਲ ਹੀ, ਜੇ ਧੁੱਪ 'ਚ ਬੈਠੇ ਆ ਕੇ ਜਾਂ ਗਰਮੀਆਂ ਵਾਂ ਨਹਾਉਣ ਚੱਲੇ ਆ, ਹਰ ਇੱਕ ਥਾਂ ਤੇ ਇਹ ਦੋਨੋਂ ਬਜ਼ੁਰਗ ਇਕੱਠੇ ਇੱਕ ਦੂਜੇ ਦਾ ਹੱਥ ਫੜ ਕੇ ਆਪਣਾ ਐਂ ਜੀਵਨ ਬਤੀਤ ਕਰਦੇ ਜਿਵੇਂ ਜੋੜੇ ਭਰਾ ਹੋਣ, ਜਿਵੇਂ ਕੋਈ ਇਹਨਾਂ ਦਾ ਰੱਬੀ ਰਿਸ਼ਤਾ ਹੋਵੇ। ਵਕਤ ਬੀਤਦਾ ਗਿਆ, ਬਾਪੂ ਦੇ ਪਿੱਛੋਂ ਪਰਿਵਾਰ ਚੋਂ ਕਦੇ ਵੀ ਕੋਈ ਮਿਲਣ ਨਹੀਂ ਆਇਆ। ਬੜੇ ਸੁਨੇਹੇ ਵੀ ਭੇਜੇ। ਕਰੋਨਾ ਦੇ ਸਮੇਂ 'ਚ ਵੀਹ ਸੌ ਇੱਕੀ 'ਚ ਬਾਪੂ ਕਾਫੀ ਢਿੱਲਾ ਵੀ ਹੋ ਗਿਆ ਸੀ ਉਦੋਂ ਵੀ, ਪਰ ਕੋਈ ਨਹੀਂ ਆਇਆ। ਸਮਾਂ ਬੀਤਿਆ, ਬਾਪੂ ਅੱਜ ਤੋਂ ਛੇ ਕੁ ਮਹੀਨੇ ਪਹਿਲਾਂ ਸਾਨੂੰ ਪਤਾ ਲੱਗਿਆ ਬਾਪੂ ਦੀ ਛਾਤੀ 'ਚ ਕੈਂਸਰ ਆ, ਔਰ ਉਹ ਕੈਂਸਰ ਇੰਨਾ ਜ਼ਿਆਦਾ ਅੰਦਰ ਫੈਲਿਆ ਹੋਇਆ ਸੀ, ਫੂਡ ਪਾਈਪ 'ਚ, ਲੰਗਸ ਦੇ ਵਿੱਚ ਸਾਰੇ, ਉਹਦੀ ਕੋਈ ਸਰਜਰੀ ਵੀ ਨਹੀਂ ਹੋ ਸਕਦੀ ਸੀ। ਔਰ ਡਾਕਟਰਾਂ ਨੇ ਦੱਸਿਆ ਸੀ ਵੀ ਹੁਣ ਸੇਵਾ ਹੀ ਹੈ ਜਿਹੜੀ ਗਿੰਦਰ ਮੋਹਨ ਸਿੰਘ ਦੀ ਕਰ ਸਕਦੇ। ਉਸ ਦੌਰਾਨ ਵੀ ਬਾਪੂ ਜਿੰਨਾ ਟਾਈਮ ਤੁਰਦਾ ਫਿਰਦਾ ਰਿਹਾ, ਕਾਕੇ ਬਾਬੇ ਦੀਆਂ ਅੱਖਾਂ ਬਣ ਕੇ ਸਮਾਂ ਕੱਢਦਾ ਗਿਆ। ਚਾਰ ਕੁ ਮਹੀਨਿਆਂ ਤੋਂ, ਸਾਢੇ ਕੁ ਚਾਰ ਮਹੀਨਿਆਂ ਤੋਂ ਬਾਪੂ ਮੰਜੇ ਪੈ ਗਿਆ। ਜਿੰਨੀ ਸੇਵਾ ਹੋ ਸਕੀ, ਹਸਪੀਟਲ 'ਚ ਹੀ ਦਾਖਲ ਸੀ ਬਾਪੂ, ਲਗਾਤਾਰ ਬਾਪੂ ਦਾ ਟ੍ਰੀਟਮੈਂਟ ਚੱਲਦਾ ਰਿਹਾ। ਤੇ ਬਾਪੂ ਜੀ ਸਤਾਈ ਤਰੀਕ ਨੂੰ ਅਕਾਲ ਚਲਾਣਾ ਕਰ ਗਏ। ਚਾਰ ਪੰਜ ਅਠਾਰਾਂ ਨੂੰ ਲੈ ਕੇ ਆਏ ਸੀ ਬਾਪੂ ਜੀ ਨੂੰ, ਔਰ ਸਤਾਈ ਗਿਆਰਾਂ ਪੱਚੀ ਨੂੰ ਬਾਪੂ ਚੜ੍ਹਾਈ ਕਰ ਗਏ। ਸੱਤ ਸਾਲ ਛੇ ਮਹੀਨੇ ਤੇ ਤੇਈ ਦਿਨਾਂ ਦਾ ਵਕਤ ਬਾਪੂ ਜੀ ਨੇ ਸੁਪਨਿਆਂ ਦੇ ਘਰ 'ਚ ਬਤੀਤ ਕੀਤਾ। ਤੇ ਬਾਪੂ ਜੀ ਦਾ ਅੱਜ ਡੈਥ ਹੋਇਆ ਪੰਜ ਦਿਨ ਹੋ ਗਿਆ। ਸਤਾਈ ਤਰੀਕ, ਅਠਾਈ, ਉਨੱਤੀ, ਤੀਹ, ਫਿਰ ਇੱਕ, ਅੱਜ ਦੋ ਤਰੀਕ, ਛੇਵਾਂ ਦਿਨ ਅੱਜ। ਇੱਕ ਵੀ ਮੈਂਬਰ ਫਰੀਦਕੋਟ ਤੋਂ ਆਇਆ ਨਹੀਂ। ਅਸੀਂ ਬੜੀਆਂ ਫੋ- ਕਾਲਾਂ ਕੀਤੀਆਂ, ਸੁਨੇਹੇ ਲਾਏ, ਆਸ-ਪਾਸ ਪਿੰਡ 'ਚ, ਨਾਨਕੇ ਪਿੰਡ 'ਚ ਵੀ ਉਹਨਾਂ ਦੇ ਨੰਬਰ ਵੀ, ਮਤਲਬ ਕਿਸੇ ਇੱਕ ਵੀ ਬੰਦੇ ਨੇ ਆ ਕੇ ਹਾਮੀ ਨਹੀਂ ਭਰੀ ਵੀ ਅਸੀਂ ਬਾਪੂ ਦੀ ਅੰਤਮ ਸੰਸਕਾਰ ਦੇ ਵਿੱਚ ਆ ਜਾਂਗੇ।
ਧੰਨਵਾਦ ਮੱਘਰ ਸਿੰਘ ਦਾ, ਜਿਹੜੇ ਬਾਈ ਨੇ ਦੱਸਿਆ ਸੀ। ਉਹ ਜ਼ਰੂਰ ਕਹਿੰਦਾ ਸੀ ਵੀ ਮੈਂ ਬਾਪੂ ਜੀ ਨੂੰ ਲਿਜਾ ਕੇ ਉੱਥੇ ਸੰਸਕਾਰ ਕਰ ਦਿੰਦਾ। ਅਸੀਂ ਕਿਹਾ ਸੀ ਯਾਰ ਇਕੱਲੇ ਦਾ ਬਾਪੂ ਦਾ ਸੰਸਕਾਰ, ਜਾਂ ਤਾਂ ਕੋਈ ਪਰਿਵਾਰਕ ਮੈਂਬਰ ਹੋਵੇ, ਆਵੇ ਕੋਈ ਨਾਲ, ਤਾਂ ਕੋਈ ਗੱਲ ਨਹੀਂ, ਅਸੀਂ ਵੀ ਚਾਹੁੰਦੇ ਹਾਂ ਉੱਥੇ ਸੰਸਕਾਰ ਹੋਵੇ। ਚਾਚੇ ਤਾਏ ਸਾਰੇ ਉੱਥੇ ਵਸਦੇ ਆ। ਬਾਪੂ ਦਾ ਜਿਹੜਾ ਘਰ ਪਿਆ ਉੱਥੇ ਹੁਣ ਉਹਦੇ ਵਾਰਸ ਬਣ ਜਾਣਗੇ। ਬਾਪੂ ਦੀ ਉਸ ਘਰ ਦੀ, ਉਹ ਜ਼ਮੀਨ ਦੇ ਨਿੱਕੇ ਜਿਹੇ ਟੁਕੜੇ ਦੀ ਮਲਕੀਅਤ ਲੈਣ ਵਾਸਤੇ, ਉਹਦੇ ਬਾਪੂ ਦੀ ਮੌਤ ਦਾ ਸਰਟੀਫਿਕੇਟ ਲੈਣ ਵਾਸਤੇ ਇੱਥੇ ਸਾਡੇ ਕੋਲੇ ਆਉਣਗੇ। ਪਰ ਬਾਪੂ ਦੀ ਜਿਉਂਦੇ ਜੀ ਤਾਂ ਨਹੀਂ ਕਿਸੇ ਨੇ ਸਾਰ ਲਈ, ਮਰਿਆ ਵੀ ਹੱਥ ਲਵਾਉਣ ਨਹੀਂ ਆਇਆ। ਤੇ ਬਾਪੂ ਕੁਲਵੀਰ ਸਿੰਘ ਕਾਕਾ ਜੀ ਪਹੁੰਚ ਗਏ ਨੇ। ਬਾਪੂ ਕਾਕੇ ਬਾਪੂ ਸਤਿ ਸ੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ।
ਗਿੰਦਰ ਮੋਹਨ ਬਾਪੂ ਜੀ ਦਾ ਸੰਸਕਾਰ ਕਰਨ ਲੱਗੇ ਆ, ਮੌਤ ਹੋ ਗਈ ਸੀਗੀ। ਆ ਮੂਹਰੇ ਹੀ ਪਏ ਨੇ ਤੁਹਾਡੇ ਮੰਜੇ ਤੇ।
ਅੱਛਾ ਜੀ। ਅੱਛਾ ਜੀ।
ਹਾਂ, ਆਖਰੀ ਵਾਰੀ ਮੈਂ ਕਿਹਾ ਤੁਸੀਂ ਟੱਚ ਕਰ ਲਓ।
ਅੱਛਾ ਜੀ।
ਤੁਹਾਡੀਆਂ ਅੱਖਾਂ ਬਣ ਕੇ ਸਾਰੀ ਜ਼ਿੰਦਗੀ ਇਹਨਾਂ ਨੇ ਸੱਤ ਸਾਲ ਤੁਹਾਡਾ ਸਾਥ ਦਿੱਤਾ।
ਹਾਂ ਜੀ। ਇਹਨਾਂ ਨੇ ਸੇਵਾ ਕਰੀ।
ਅਹ ਇੰਨੇ ਸਾਲ ਹੋ ਗਏ ਬਾਪੂ, ਹਰ ਥਾਂ ਤੇ ਤੁਹਾਨੂੰ ਕੌਣ ਲੈ ਕੇ ਜਾਂਦਾ ਸੀ?
ਜਿੰਦਰ ਹੋਣ।
ਗਿੰਦਰ ਮੋਹਨ।
ਜਿੰਦਰ ਹੋਣ ਲੈ ਕੇ ਜਾਂਦਾ ਸੀ।
ਰੋਟੀ ਖਾਣੀ ਆ, ਬਾਥਰੂਮ ਜਾਣਾ, ਨਹਾਉਣਾ, ਦਵਾਈ ਖਾਣੀ ਆ,
ਇਹਨੇ ਹੀ ਕਰਿਆ। ਨਹਾਤਾ।
ਹੈਂ?
ਨਹਾਤਾ।
ਹਾਂ, ਨਹਾਤਾ। ਹਾਂ, ਆ ਦੇਖਦਾ ਪੱਗ ਬੰਨੀ ਹੋਈ ਆ, ਸਾਡੇ ਸਿਰ ਤੇ ਪੱਗ ਬੰਨੀ ਹੋਈ ਆ ਤੇ ਗਲ ਦੇ ਵਿੱਚ ਸਰੋਪਾ ਪਾਇਆ ਹੋਇਆ, ਦੇਖੋ।
ਅੱਛਾ ਜੀ। ਅੱਛਾ ਜੀ।
ਹਾਂ, ਆਇਆ ਮੱਥਾ ਟੇਕ ਲਾ ਜਾਂਦੇ ਜਾਂਦੇ ਬਾਪੂ ਨੂੰ। ਇੱਕ ਮਿੰਟ ਬਾਈ, ਇੱਥੇ ਕਰ ਲਾ ਮੱਥਾ ਟੇਕ ਲਾ, ਪੈਰ ਆ ਬਾਪੂ ਦੇ ਇਹ ਇੱਥੇ।
ਲੈ ਜੂ ਨਾ ਉੱਥੇ ਪਿਆ।
ਹਮ। ਬਾਪੂ ਕਾਕਾ ਅੱਜ ਅੱਖਾਂ ਦੇ ਵਿੱਚੋਂ ਹੰਝੂ ਡਿੱਗ ਰਹੇ ਨੇ, ਰੋ ਰਿਹਾ। ਇਹਨਾਂ ਅੱਖਾਂ ਦੇ ਵਿੱਚ ਰੌਸ਼ਨੀ ਤਾਂ ਨਹੀਂ ਹੈ, ਪਰ ਇਹਨਾਂ ਅੱਖਾਂ ਦੇ ਵਿੱਚ ਪਾਣੀ ਹਜੇ ਸੁੱਕਿਆ ਨਹੀਂ। ਪਰ ਉਹਨਾਂ ਲੋਕਾਂ ਦੀਆਂ ਅੱਖਾਂ 'ਚੋਂ ਪਾਣੀ ਵੀ ਸੁੱਕ ਗਿਆ, ਉਹ ਅੱਖਾਂ ਤੋਂ ਅੰਨੇ ਵੀ ਹੋ ਗਏ ਨੇ, ਜਿਨ੍ਹਾਂ ਨੇ ਇਹਨਾਂ ਨੂੰ ਅੱਜ ਆਪਣੇ ਮੰਨਣ ਤੋਂ ਇਨਕਾਰ ਕਰਤਾ। ਤੇ ਬਾਪੂ ਗਿੰਦਰ ਮੋਹਨ ਸਿੰਘ ਦਾ ਘਰ ਫਰੀਦਕੋਟ ਸ਼ਹਿਰ ਦੇ ਵਿੱਚ ਪਿਆ, ਬੈਂਕ ਦੇ ਸਾਹਮਣੇ ਆ, ਤੇ ਕਰੋੜਾਂ ਦਾ ਘਰ ਹੋਊ ਉਹ, ਤੇ ਉਹਨੂੰ ਵਾਰਸ ਜ਼ਰੂਰ ਮਿਲ ਜਾਣਗੇ, ਪਰ ਬਾਪੂ ਨੂੰ ਵਾਰਸ ਨਹੀਂ ਮਿਲਿਆ। ਬਸ ਅਰਦਾਸ ਕਰਿਓ ਬਾਪੂ ਗਿੰਦਰ ਮੋਹਨ ਸਿੰਘ ਜੀ ਨੂੰ ਸੱਚੇ ਪਾਤਸ਼ਾਹ waheguru ਜੀ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ, ਇਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ਣ। ਹੁਣ ਭਾਈ ਰਤਨਦੀਪ ਸਿੰਘ ਜੀ ਅਰਦਾਸ ਕਰਨਗੇ।
ਇਹ ਅਰਦਾਸ ਕਰਨ ਤੋਂ ਬਾਅਦ ਫਿਰ ਆਪਾਂ ਸ਼ਮਸ਼ਾਨ ਘਾਟ ਨੂੰ ਚਾਲੇ ਪਾਵਾਂਗੇ। ਹਰਪਿੰਦਰਪਾਲ ਸਿੰਘ ਤੇ ਹਰਦੀਪ ਸਿੰਘ ਹਨੀ ਵੀਰੇ ਹੋਣੀ ਦੋਨੋਂ ਫਰੀਦਕੋਟ ਤੋਂ ਆਏ ਨੇ ਕੁਦਰਤ ਤੋਂ ਕਿਸੇ ਪੇਸ਼ੈਂਟ ਨੂੰ ਦਵਾਈ ਦਿਵਾਉਣ ਵਾਸਤੇ। ਇਹ ਬਾਈ ਹੋਣੀ ਕਹਿੰਦੇ ਵੀ ਅਸੀਂ ਬਚਪਨ ਤੋਂ ਹੀ ਬਾਪੂ ਨੂੰ ਦੇਖਦੇ ਸੀ ਉੱਥੇ ਅੱਖਾਂ ਤੋਂ ਅੰਨੇ ਨੂੰ ਘੁੰਮਦੇ ਨੂੰ, ਜਟਾਂ ਬਣੀਆਂ ਹੋਈਆਂ, ਗੰਦੇ ਕੱਪੜੇ ਪਾਏ ਹੋਣੇ। ਉੱਥੇ ਕੋਆਪਰੇਟਿਵ ਬੈਂਕ ਦੇ ਬਿਲਕੁਲ ਸਾਹਮਣੇ ਘਰ ਆ ਤੇ ਉੱਥੇ ਬਾਈ ਹੋਣੀ ਕਹਿੰਦੇ ਅਕਸਰ ਅਸੀਂ ਦੇਖਦੇ ਸੀ ਬੈਠੇ। ਚਲੋ waheguru ਨੇ ਕਿਸੇ ਨੂੰ ਤਾਂ ਭੇਜਿਆ, ਉਹ ਰਾਜਿਆਂ ਦੇ ਸ਼ਹਿਰ ਚੋਂ ਅੱਜ ਕੋਈ ਇਹ ਦਿਲ ਦੇ ਰਾਜੇ ਬੰਦਿਆਂ ਨੂੰ waheguru ਨੇ ਇੱਥੇ ਭੇਜਿਆ ਜਿਹੜੇ ਬਾਪੂ ਦੀ ਅੰਤਮ ਯਾਤਰਾ ਸ਼ਾਮਲ ਹੋਣ ਜਾ ਰਹੇ। ਬਹੁਤ ਧੰਨਵਾਦ ਬਾਈ, ਕਿਸੇ ਵੀ ਰੂਪ ਤੁਸੀਂ ਇੱਥੇ ਆਏ, ਚਲੋ ਸਾਨੂੰ ਐਂ ਲੱਗਿਆ ਵੀ ਬਾਪੂ ਦਾ ਕੋਈ ਆਪਣਾ ਆ ਗਿਆ, ਹੈਨਾ।
ਸਾਡੇ ਲਈ ਕੋਈ ਸੁਨੇਹਾ ਹੋਵੇ।
ਧੰਨਵਾਦ ਬਾਈ।